ਇੱਕ ਵਾਰ ਫਿਰ ਤੋਂ ਰਿਸ਼ਤੇ ਨੇ ਜਿਹੜੇ ਉਹ ਤਾਰ-ਤਾਰ ਹੋਏ ਨੇ। ਤਾਏ ਵੱਲੋਂ ਆਪਣੇ ਭਰਾ ਦਾ ਪਰਿਵਾਰ ਉਜਾੜ ਦਿੱਤਾ ਗਿਆ ਏ, ਆਪਣੇ ਭਤੀਜੇ ਨਾਲ ਕੁਝ ਅਜਿਹਾ ਕੀਤਾ ਗਿਆ ਏ। ਤਾਂ ਅਮਰੀਕਾ ਤੋਂ ਇਹ ਵਿਅਕਤੀ ਆ ਜਿਹੜਾ ਉਹ ਆਇਆ ਸੀ, ਜਿਸ ਦਾ ਆਪਣੇ ਭਤੀਜੇ ਦੇ ਨਾਲ ਜ਼ਮੀਨੀ ਵਿਵਾਦ ਆ ਜਿਹੜਾ ਉਹ ਚੱਲ ਰਿਹਾ ਸੀ। ਤਾਂ ਖੇਤ ਦੇ ਵਿੱਚ ਖਾਲ ਪਾਈ ਜਾਂਦੀ ਹੈ, ਜਿਸ ਨੂੰ ਲੈ ਕੇ ਵਿਵਾਦ ਹੁੰਦਾ ਹੈ। ਤਾਂ ਭਤੀਜਾ ਖੇਤਾਂ ਦੇ ਵਿੱਚ ਪਹੁੰਚਦਾ ਹੈ ਅਤੇ ਕਹਿੰਦਾ ਹੈ ਕਿ ਆਪਾਂ ਬੈਠ ਕੇ ਗੱਲ ਕਰਦੇ ਹਾਂ, ਅੱਜ ਇਸ ਦਾ ਫੈਸਲਾ ਹੋਣਾ ਹੈ, ਜੋ ਵੀ ਗੱਲ ਹੋਵੇਗੀ ਉਹ ਮੰਨੀ ਜਾਵੇਗੀ। ਲੇਕਿਨ ਦੋਵਾਂ ਦੇ ਵਿੱਚ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਤਾਏ ਵੱਲੋਂ ਆਪਣੇ ਭਤੀਜੇ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਫਿਰ ਗੱਡੀ ਉਸ ਦੇ ਉੱਤੇ ਚੜਾਈ ਜਾਂਦੀ ਹੈ। ਤਾਂ ਮੌਕੇ ਉੱਤੇ ਹੀ ਭਤੀਜੇ ਦੀ ਮੌਤ ਹੋ ਜਾਂਦੀ ਹੈ। ਤਾਂ ਮੋਗਾ ਦੇ nihal singh wala ਦੇ ਪਿੰਡ ਮਾਛੀਕੇ ਤੋਂ ਇਹ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਅੱਜ ਸਵੇਰੇ ਜ਼ਮੀਨੀ ਵਿਵਾਦ ਦਾ ਖੌਫਨਾਕ ਰੂਪ ਆ ਜਿਹੜਾ ਉਹ ਸਾਹਮਣੇ ਆਇਆ ਹੈ, ਜਿੱਥੇ ਬਹਿਸ ਤੋਂ ਬਾਅਦ ਤਾਏ ਦੇ ਵੱਲੋਂ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ। ਮਾਛੀਕੇ ਨਿਵਾਸੀ ਨਵਦੀਪ ਸਿੰਘ ਦਾ ਆਪਣੇ ਤਾਇਆ ਬਹਾਦਰ ਸਿੰਘ ਦੇ ਨਾਲ ਲੰਮੇ ਸਮੇਂ ਤੋਂ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਅਤੇ ਖੇਤਾਂ ਦੇ ਵਿੱਚ ਅੱਜ ਇਹਨਾਂ ਦੀ ਹੱਥੋਂ ਪਾਈ ਹੁੰਦੀ ਹੈ ਅਤੇ ਫਿਰ ਬਹਾਦਰ ਸਿੰਘ ਵੱਲੋਂ ਆਪਣੇ ਰਿਵਾਲਵਰ ਨਾਲ ਨਵਦੀਪ ਸਿੰਘ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਦੋ ਗੋਲੀਆਂ ਮਾਰੀਆਂ ਜਾਂਦੀਆਂ ਨੇ ਅਤੇ ਫਿਰ ਉਸ ਦੇ ਉੱਤੇ ਗੱਡੀ ਚੜ੍ਹਾ ਕੇ ਉਹ ਘਰੇ ਆ ਜਾਂਦਾ ਏ। ਤਾਂ ਮੌਕੇ ਦੇ ਉੱਤੇ ਪੁਲਿਸ ਪਾਰਟੀ ਵੀ ਪਹੁੰਚੀ ਹੈ, ਪਿੰਡ ਵਾਸੀ ਇਕੱਠੇ ਹੋਏ ਨੇ, ਸਾਰੇ ਹੀ ਬਿਲਕੁਲ ਹੈਰਾਨ ਰਹਿ ਗਏ ਨੇ। ਤਾਂ ਪੁਲਿਸ ਦੇ ਵੱਲੋਂ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਜਿਹੜਾ ਮ੍ਰਿਤਕ ਆ, ਤੁਹਾਡਾ ਕੀ ਲੱਗਦਾ ਸੀ?
ਮੇਰੇ ਸਾਲਾ ਜੀ।
ਕੀ ਘਟਨਾ ਕਿਵੇਂ ਵਾਪਰੀ, ਕੀ ਕਾਰਨ ਬਣਿਆ?
ਇਹਨਾਂ ਦਾ ਨੇ ਜੀ, ਜਦੋਂ ਇਹਦੇ ਨਵਦੀਪ ਦੇ ਫਾਦਰ ਜਿਉਂਦੇ ਸੀਗੇ ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ, ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀਗਾ ਜੀ। ਤੇ 2006 ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜ੍ਹੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ, ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ 'ਤੇ ਖੜ੍ਹਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ।
ਜਿਹੜਾ ਬਹਾਦਰ ਸਿੰਘ ਆ, ਉਹ ਫੋਰਨ ਤੋਂ ਆਇਆ ਵਾ?
ਉਹ USA born ਹੈਗੇ ਸਿਟੀਜ਼ਨ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਸੀ ਇਹਨਾਂ ਦਾ?
ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ 'ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇਹ ਘਟਨਾ ਵਾਪਰੀ?
ਇਹ ਜੀ ਆ ਖਾਲ ਪਾਇਆ ਸੀਗਾ ਕੱਲ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ।
ਓਕੇ।
ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ। ਓਕੇ।
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰ ਦਿੱਤਾ।
ਓਕੇ, ਤੇ ਹੁਣ ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਆ?
ਹਾਂਜੀ, ਉਹਨਾਂ ਦੀ ਅਰੈਸਟ ਪੈ ਗਈ ਆ, ਘਰੋਂ ਪਈ ਅਰੈਸਟ ਉਹਨਾਂ ਦੀ।
ਓਕੇ।
ਉਹਨੂੰ ਲੈ ਗਏ ਆ।
ਨਵਦੀਪ ਦੇ ਕਿੰਨੇ ਬੱਚੇ ਸੀਗੇ?
ਨਵਦੀਪ ਦੇ ਦੋ ਬੱਚੇ ਆ ਜੀ, ਇੱਕ ਬੇਟੀ ਇੱਕ ਬੇਟਾ ਹੈ।
ਕਿੱਡੇ ਕਿੱਡੇ ਕੁ?
ਬੇਟੀ ਤਾਂ ਕੋਈ 6-7 ਸਾਲ ਦੀ ਹੈ, ਬੇਟਾ 5 ਸਾਲ ਦਾ ਜੀ।
ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ?
ਆੜਤ ਸੀਗੀ ਜੀ ਨਵਦੀਪ ਸਿੰਘ ਦੀ।
ਓਕੇ। ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਤਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹਦਾ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ।
ਜੋ ਸਾਹਿਬ, ਜੋ ਅੱਜ ਇੱਥੇ ਵਾਰਦਾਤ ਹੋਈ ਹੈ, ਘਟਨਾ ਵਾਪਰੀ ਹੈ, ਕੀ ਕਾਰਨ ਸੀ ਇਹਦਾ?
ਇਹ ਜੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਖੇਤਾਂ ਦੇ ਵਿੱਚ ਦੋ ਜਣੇ ਝਗੜੇ ਹੋ ਗਿਆ ਤੇ ਫਾਇਰ ਮਾਰ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਅਸੀਂ ਮੌਕੇ ਤੇ ਆਏ, ਮੈਂ ਔਰ ਮੇਰੇ ਨਾਲ ਚੌਂਕੀ ਇੰਚਾਰਜ ਬਿਲਾਸਪੁਰ ਸਰਦਾਰ ਜਸਵੰਤ ਸਿੰਘ ਸਰਾਂ। ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਇਹ ਪਤਾ ਲੱਗਾ ਹੈ ਕਿ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਅਤੇ ਇਹਦਾ ਭਤੀਜਾ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਇਹ ਮਾਛੀਕੇ ਦੇ ਰਹਿਣ ਵਾਲੇ ਨੇ। ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪਹਿਲਾਂ ਦਾ ਝਗੜਾ ਚੱਲਦਾ, ਕੋਈ ਦਾਅਵੇਦਾਰੀ ਵੀ ਕੋਈ ਕਹਿੰਦਾ ਮੇਰੀ ਵੱਧ ਹੈ ਘੱਟ ਹੈ, ਔਰ ਇਹਨਾਂ ਦਾ ਇਹ ਸੀਗਾ ਰੱਖਿਆ ਸੀਗਾ ਕਿ ਪੰਚਾਇਤੀ ਤੌਰ ਤੇ ਇਹਨਾਂ ਨੇ ਅੱਜ ਗੱਲਬਾਤ ਕਰਨੀ ਸੀ। ਇਹ ਜਾਣਕਾਰੀ ਮੁੱਢਲੀ ਮਿਲੀ ਹੈ ਕਿ ਬਹਾਦਰ ਸਿੰਘ ਆ ਕੇ ਖੇਤ ਦੇ ਵਿੱਚ ਇੱਕ ਖਾਲ ਪਾਇਆ ਸੀ, ਉਹ ਵੱਟ ਜੀ ਢਾਉਣ ਲੱਗ ਪਿਆ ਤੇ ਉੱਥੇ ਨਵਦੀਪ ਸਿੰਘ ਵੀ ਆ ਗਿਆ। ਉਹਨੇ ਆਖਿਆ ਵੀ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ, ਪੰਚਾਇਤੀ ਤੌਰ ਤੇ ਸਿਰੇ ਲਾਉਣੇ ਆ, ਹਾਲੇ ਤੁਸੀਂ ਨਾ ਢਾਓ। ਇੰਨੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਕੋਈ ਗਰਮਾ ਗਰਮੀ ਹੋ ਗਈ, ਤਲਖ ਕਲਾਮੀ ਹੋ ਗਈ ਹੈ ਤੇ ਬਹਾਦਰ ਸਿੰਘ ਨੇ ਦੇ ਕੋਲ ਰਿਵਾਲਵਰ ਸੀ ਲਾਇਸੈਂਸੀ, ਉਹਨੇ ਉਹਦੇ ਸਿਰ ਦੇ ਵਿੱਚ ਫਾਇਰ ਮਾਰਿਆ ਤੇ ਉਹਦੀ ਮੌਤ ਹੋ ਗਈ ਮੌਕੇ ਤੇ। ਅਸੀਂ ਮੁੱਢਲੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਰਸਾਂ ਨਾਲ ਗੱਲਬਾਤ ਕਰਦੇ ਹਾਂ। ਹੁਣ ਡੈੱਡ ਬੋਡੀ ਹੈ ਜਿਹੜੀ, ਇਹਨੂੰ ਪੋਸਟਮਾਰਟਮ ਵਾਸਤੇ ਭੇਜਾਂਗੇ ਔਰ ਵਾਰਸ ਜੋ ਸਾਨੂੰ ਬਿਆਨ ਦੇਣਗੇ ਉਹਦੇ ਅਕੋਰਡਿੰਗ ਟੂ ਰੂਲ ਜੋ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਬਾਕੀ ਇਹ ਆਇਡੈਂਟੀਫਾਈਡ ਹੈ, ਮਦਈ ਵੀ ਆਇਡੈਂਟੀਫਾਈਡ ਹੈ ਔਰ ਮ੍ਰਿਤਕ ਜਿਹੜਾ ਉਹਦੇ ਬਾਰੇ ਪਤਾ ਲੱਗ ਗਿਆ ਔਰ ਜਿਹੜਾ ਦੋਸ਼ੀ ਹੈ ਬਹਾਦਰ ਸਿੰਘ, ਉਹਦੇ ਬਾਰੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਗਈ। ਅਸੀਂ ਜਲਦੀ ਰਾਉਂਡ ਅਪ ਵੀ ਕਰਾਂਗੇ ਔਰ ਜੋ ਕਾਇਦੇ ਅਨੁਸਾਰ ਬਣਦੀ ਕਾਰਵਾਈ ਉਹ ਵੀ ਕਰਾਂਗੇ ਅਸੀਂ।
ਇਹ ਰਿਸ਼ਤੇਦਾਰੀ ਦੇ ਵਿੱਚ ਚਾਚਾ ਭਤੀਜਾ ਲੱਗਦਾ ਸੀ ਸੁਣਨ ਚ ਆਇਆ।
ਇਹ ਹਾਂਜੀ, ਬਹਾਦਰ ਸਿੰਘ ਤਾਇਆ ਲੱਗਦਾ ਸੀ ਨਵਦੀਪ ਸਿੰਘ ਦਾ, ਨਵਦੀਪ ਸਿੰਘ ਦਾ।
ਉਹ ਇਹ ਜਿਹੜਾ ਜਿਹਨੇ ਗੋਲੀ ਮਾਰੀ ਉਹ NRI ਹੈ ਬੰਦਾ ਉਹ ਵੀ?
ਹਾਂ, ਪਤਾ ਲੱਗਾ ਜੀ, ਉਹ ਬਾਹਰ ਬਾਹਰ ਵਿਦੇਸ਼ ਅਮਰੀਕਾ ਵਿੱਚ ਰਹਿੰਦਾ ਜੀ।
ਕਦ ਕਦਾ ਆਇਆ ਸੀ ਉਹ?
ਪਿਛਲੇ ਕਰੀਬ 2 ਕੁ ਮਹੀਨੇ ਦੀ ਗੱਲ ਹੈ ਵੀ ਉਦੋਂ ਬਾਹਰੋਂ ਆਇਆ ਤੇ ਪਿੰਡ ਵਿੱਚ ਹੀ ਰਹਿੰਦਾ ਸੀ।